ਮੈਂ ਸਿੱਧੀ ਜੀ ਗੱਲ ਦੱਸਦਾ, ਮੈਨੂੰ ਕੋਈ ਜ਼ਿਆਦਾ ਲੈਕਚਰ ਜਿਹੜਾ ਦੇ ਤੇ ਨਾ ਹੀ ਮੇਰੇ ਦਿਮਾਗ 'ਚ ਇਹ ਗੱਲਾਂ ਪੈਂਦੀਆਂ ਈ। ਸਿੱਧੀ ਜੀ ਗੱਲ, ਮੈਨੂੰ ਇੱਕੋ ਚੀਜ਼ ਦਿਖਦੀ ਆ, ਗੱਡੀ ਲੈ ਕੇ ਆ। ਭਾਵੇਂ ਉਹਨਾਂ ਨੂੰ ਫੋਨ ਕਰ, ਕੁਛ ਕਰ, ਮੈਨੂੰ ਪਤਾ ਤੇਰਾ ਕਹਿਣਾ ਨਹੀਂ ਮੋੜਨਾ ਉਹਨਾਂ ਨੇ। ਨਾਲੇ ਤੇ ਭਰਾ ਨੂੰ ਫੋਨ ਲਾ, ਕੀ ਮੰਗ ਲਿਆ ਅਜੇ ਤੱਕ ਤੂੰ ਉਹਦੇ ਕੋਲੋਂ? ਕੁਛ ਨਹੀਂ ਮੰਗਿਆ ਉਹਨੇ, ਅੱਧੀ ਜ਼ਬਾਨ ਨਾਲ ਨਾ ਨਹੀਂ ਕਰਨੀ ਤੈਨੂੰ। ਫੋਨ ਕਰ ਤੇ ਮੈਨੂੰ ਗੱਡੀ ਚਾਹੀਦੀ ਹੈ, ਸਿੱਧੀ ਜੀ ਗੱਲ ਹੀ ਆ। ਮੇਰੇ ਜਨਮ ਦਿਨ ਤੇ ਮੇਰੀ ਗੱਡੀ ਆਉਣੀ ਚਾਹੀਦੀ ਓ। ਨਹੀਂ ਤਾਂ ਨਾ ਆਪਣਾ ਹਿਸਾਬ ਲਾ ਲਈ। ਇਹ ਨਾ ਸੋਚ ਲਈ ਕਿ ਤੂੰ ਜਾਨ ਬਚਾ ਲੇਂਗੀ ਉੱਥੇ ਜਾ ਕੇ। ਤੇਰਾ ਵਾਹ ਬਹੁਤ ਗਲਤ ਜਗ੍ਹਾ ਤੇ ਪੈ ਗਿਆ ਹੀ ਹੁਣ। ਨਾ ਤੈਨੂੰ ਮੈਂ ਇੱਧਰ ਜੋਗੀ ਛੱਡਣਾ ਤੇ ਨਾ ਮੈਂ ਤੈਨੂੰ ਉੱਧਰ ਜੋਗੀ ਛੱਡਣਾ ਈ। ਚੱਲ ਜਾ, ਉਹਦਾ ਕੰਮ ਕਰ। ਇਹ ਦੇ ਨਹੀਂ ਸਕਦੇ ਗੱਡੀ ਐ। ਕਾਲੀਆਂ ਕੀੜੀਆਂ ਪਈਆਂ ਤੁਹਾਨੂੰ, ਗੱਡੀ ਨਹੀਂ ਦੇ ਸਕਦੇ। ਡਾਲਰਾਂ 'ਚ ਖੇਡਦੇ ਜੇ ਆਪ ਤੁਸੀਂ, ਪਤਾ ਨਹੀਂ ਕਿਹੜੀਆਂ ਰੇਂਜ ਰੋਵਰਾਂ, ਕਿਹੜੀਆਂ ਕਿਹੜੀਆਂ ਗੱਡੀਆਂ ਰੱਖੀਆਂ ਬਾਹਰ। ਇੱਥੇ ਮੈਨੂੰ ਦਸ ਪੰਦਰਾਂ ਲੱਖ ਦੀ ਗੱਡੀ ਨਹੀਂ ਦੇ ਸਕਦੇ ਤੁਸੀਂ। ਹੱਦ ਹੋ ਗਈ ਤੁਹਾਡੇ ਵਾਲੀ। ਗੱਡੀ ਤਾਂ ਲੈ ਕੇ ਆਏਂਗੀ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।
ਕੀ ਕਰਾਂ? ਘਰੇ ਫੋਨ ਲਾਵਾਂ ਭਾਬੀ ਹੁਣਾਂ ਨੂੰ? ਪਰ ਨਹੀਂ, ਮੈਨੂੰ ਮੰਮੀ ਭਾਬੀ ਬਿਲਕੁਲ ਨਹੀਂ ਸਮਝਦੇ ਪਏ। ਉਹਨਾਂ ਨੇ ਤੇ ਵੀਰੇ ਨਾਲ ਵੀ ਬਾਹਰ ਗੱਲ ਕਰ ਲਈ ਹੋਣੀ ਆ ਕਿ ਸਾਡੀ ਕੁੜੀ ਗਲਤ ਆ। ਸ਼ਾਇਦ ਉਹ ਸੋਚਦੇ ਪਏ ਆ ਕਿ ਮੈਂ ਸਾਹਿਲ ਨੂੰ ਹਜੇ ਤੱਕ ਨਹੀਂ ਭੁੱਲ ਪਾਈ, ਕਿਉਂਕਿ ਮੈਂ ਕਿਹਨੂੰ ਫੋਨ ਕਰਾਂ? ਜੇ ਵੀਰੇ ਨੂੰ ਕੀਤਾ, ਉਹਨੇ ਵੀ ਨਹੀਂ ਗੱਲ ਨੂੰ ਸਮਝਣਾ। ਮੈਂ ਕਿਹਨੂੰ ਆਖਾਂ ਕਿ ਮੈਨੂੰ ਨਹੀਂ ਚੰਗਾ ਟੱਬਰ ਟੱਕਰਿਆ ਏ? ਮੇਰਾ ਪਤਾ ਨਹੀਂ ਇਹਨਾਂ ਨੇ ਕੀ ਬਣਾ ਦੇਣਾ ਹੈ। ਇਹਨਾਂ ਦਾ ਕੋਈ ਪਤਾ ਨਹੀਂ ਮੈਨੂੰ ਕਿਹੜੇ ਵੇਲੇ ਮਾਰ ਮੁਕਾਉਣ। ਕੋਈ ਭਰੋਸਾ ਨਹੀਂ ਕਰ ਸਕਦੀ ਮੈਂ ਇਹਨਾਂ ਲੋਕਾਂ ਦਾ। ਹੁਣ ਗੱਡੀ ਗੱਡੀ ਕਿੱਥੋਂ ਲਿਆ ਕੇ ਦੇਵਾਂ ਰਣਜੀਤ ਨੂੰ ਮੈਂ? ਕਿਹਨੂੰ ਕਹਾਂ ਮੇਰੇ ਕੋਲ ਗੱਡੀ ਮੰਗਦੇ ਆ? ਕੀ ਕਵਾਂ? ਇੰਨੇ ਲਾਲਚੀ ਲੋਕ ਮੈਂ ਅੱਜ ਤੱਕ ਨਹੀਂ ਵੇਖੇ। ਸਾਹਿਲ, ਮੈਂ ਸਾਹਿਲ ਨੂੰ ਫੋਨ ਕਰਦੀ ਹਾਂ।
ਹੈਲੋ
ਹੈਲ ਹੈਲੋ।
ਹੈਲੋ। ਹਾਂ ਸਾਹਿਲ, ਕੀ ਹਾਲ ਨੇ?
ਸ਼ੰਮੀ, ਮੈਂ ਠੀਕ ਆ, ਤੂੰ ਦੱਸ, ਤੂੰ ਠੀਕ ਆ?
ਮੈਂ ਵੀ ਠੀਕ ਆ। ਤੂੰ ਹੀ ਦੱਸ, ਤੇਰੇ ਬਿਨਾਂ ਮੈਂ ਕਿੱਦਾਂ ਦੀ ਹੋ ਸਕਦੀ ਹਾਂ? ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਤਾਂ ਫੋਨ ਲਾਤਾ, ਮੈਨੂੰ ਬੜੀ ਯਾਦ ਆਉਣ ਡਈ ਸੀ ਅੱਜ ਤੇਰੀ। ਮੈਂ ਬਹੁਤ ਦੁਖੀ ਆ ਸਾਹਿਲ ਇਸ ਘਰ 'ਚ, ਬਹੁਤ ਜ਼ਿਆਦਾ। ਮੇਰੀ ਕੋਈ ਨਹੀਂ ਸੁਣਨ ਵਾਲਾ ਹੈਗਾ ਇੱਥੇ।
ਕਿਉਂ ਸ਼ੰਮੀ, ਤੈਨੂੰ ਤੇਰਾ ਘਰ ਵਾਲਾ ਪੁੱਛਦਾ ਨਹੀਂ?
ਕੀ ਦੱਸਾਂ ਸਾਹਿਲ ਤੈਨੂੰ, ਇਹ ਬੜੇ ਲਾਲਚੀ ਲੋਕ ਆ। ਉਹ ਮੇਰਾ ਘਰ ਵਾਲਾ, ਮੇਰਾ ਘਰ ਵਾਲਾ ਕਹਾਉਣ ਦੇ ਲਾਇਕ ਹੀ ਨਹੀਂ ਹੈਗਾ ਉਹ ਬੰਦਾ। ਇੰਨੇ ਜਲੀਲ, ਮੈਂ ਤੇ ਸੋਚ ਵੀ ਨਹੀਂ ਸਕਦੀ ਕਿ ਮੈਨੂੰ ਇੰਨਾ ਧੋਖੇਬਾਜ਼ ਪਰਿਵਾਰ ਮਿਲੂਗਾ। ਤੇ ਮੰਮੀ ਜੀ ਹੋਣੀ, ਮੰਮੀ ਜੀ ਹੋਣੀ ਮੈਨੂੰ ਹੀ ਗਲਤ ਸਮਝੀ ਬੈਠੇ ਆ। ਜੇ ਮੈਂ ਉਹਨਾਂ ਨੂੰ ਜਾ ਕੇ ਦੱਸਦੀ ਆ ਤੇ ਉਹਨਾਂ ਨੂੰ ਐਂ ਲੱਗਦਾ ਹੈ ਕਿ ਮੈਂ ਤੈਨੂੰ ਭੁੱਲ ਨਹੀਂ ਪਾਉਣ ਡਈ, ਤਾਂ ਇਦਾਂ ਕਰਨ ਦੀ ਆ।
ਪਰ ਸ਼ੰਮੀ, ਤੂੰ ਉਹਨਾਂ ਨੂੰ ਸੱਚ ਦੱਸਣਾ ਕਿ ਉਹ ਕਿੰਨੇ ਲਾਲਚੀ ਆ ਤੇ ਉਹ ਤੈਨੂੰ ਕਿਵੇਂ ਰੱਖਣ ਦੇ ਘਰ ਦੇ ਵਿੱਚ।
ਸਾਹਿਲ, ਮੈਂ ਸਾਰਾ ਕੁਝ ਉਹਨਾਂ ਨੂੰ ਦੱਸਿਆ, ਪਰ ਉਹ ਮੇਰੀ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ। ਮੈਂ ਬਹੁਤ ਦੁਖੀ ਹਾਂ ਆਪਣੇ ਘਰ 'ਚ, ਮੈਨੂੰ ਸਮਝ ਨਹੀਂ ਲੱਗਦੀ ਪਈ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਪਰ ਹੱਲੇ ਤੇ ਯਾਰ ਤੇਰਾ ਨਵਾਂ ਨਵਾਂ ਵਿਆਹ ਵਾ, ਜੇ ਹੁਣ ਹੀ ਇਦਾਂ ਕਰਨ ਦੇ ਆ ਤੇ ਸਾਰੀ ਜ਼ਿੰਦਗੀ ਕਿਵੇਂ ਲੰਘੂਗੀ ਇਹਨਾਂ ਨਾਲ?
ਮੈਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਿਆ ਸਾਹਿਲ, ਮੈਂ ਕੀ ਕਰਾਂ? ਚੱਲ ਮੇਰੀ ਗੱਲ ਸੁਣ, ਮੈਂ ਐਵੇਂ ਤੈਨੂੰ ਵੀ ਟੈਨਸ਼ਨ ਲਾਤੀ। ਤੂੰ ਤੇ ਨੌਕਰੀ ਤੇ ਹੋਣਾ ਵਾ, ਚੱਲ ਤੂੰ ਵੇਖ ਲੈ ਆਪਣਾ ਕੰਮ।
ਨਹੀਂ ਨਹੀਂ ਯਾਰ, ਟੈਨਸ਼ਨ ਦੀ ਗੱਲ ਨਹੀਂ ਆ। ਤੈਨੂੰ ਕੀ ਪਤਾ ਯਾਰ ਮੈਂ ਕਿੰਨੀ ਟੈਨਸ਼ਨ ਚ ਰਹਿਣਾ ਤੈਨੂੰ ਲੈ ਕੇ ਕਿ ਤੂੰ ਸਹੀ ਹੈ ਵੀ ਕਿ ਨਹੀਂ, ਜਿੱਥੇ ਤੇਰਾ ਵਿਆਹ ਹੋਇਆ ਵਾ ਤੂੰ ਖੁਸ਼ ਹੈ ਵੀ ਉਹਦੇ ਨਾਲ ਕਿ ਨਹੀਂ, ਕੀ ਪਤਾ ਤੈਨੂੰ ਪੁੱਛਦੇ ਵੀ ਆ ਕਿ ਨਹੀਂ।
ਚੱਲ ਸਾਹਿਲ, ਕੋਈ ਗੱਲ ਨਹੀਂ, ਮੈਂ ਆਪੇ ਵੇਖ ਲੈਂਦੀ ਆ, ਮੇਰੀ ਲਾਈਫ ਆ, ਹੁਣ ਮੈਂ ਵੇਖਦੀ ਆ ਮੈਂ ਕੀ ਕਰਨਾ, ਕਿਉਂਕਿ ਮੇਰੇ ਕਰਕੇ ਤੈਨੂੰ ਕੋਈ ਪ੍ਰੋਬਲਮ ਨਾ ਹੋਵੇ। ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਕਿ ਅਸੀਂ ਅਜੇ ਵੀ ਗੱਲ ਕਰਦੇ ਆ ਤੇ ਪਤਾ ਨਹੀਂ ਕੀ ਬਣੂਗਾ। ਮੈਂ ਨਹੀਂ ਚਾਹੁੰਦੀ ਕਿ ਮੇਰੀ ਲਾਈਫ ਤੇ ਹੁਣ ਖਰਾਬ ਹੀ ਖਰਾਬ ਆ, ਕਿ ਤੈਨੂੰ ਵੀ ਕੋਈ ਦੁੱਖ ਪਹੁੰਚੇ ਜਾਂ ਤੈਨੂੰ ਕੋਈ ਨੁਕਸਾਨ ਪਹੁੰਚਾਵੇ। ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ ਸਾਹਿਲ।
ਤੈਨੂੰ ਲੱਗਦਾ ਸ਼ੰਮੀ, ਇੰਨਾ ਕੁਝ ਸੁਣਨ ਤੋਂ ਬਾਅਦ ਮੇਰੀ ਜ਼ਿੰਦਗੀ ਰਮਾਨ ਨਾਲ ਚੱਲੂਗੀ?
ਆ ਕਿੱਥੇ ਗਈ ਆ? ਇੱਥੇ ਵੀ ਨਹੀਂ ਹੈਗੀ। ਕਿੱਥੇ ਚਲ ਗਈ? ਕਿਚਨ 'ਚ ਵੀ ਨਹੀਂ ਹੈਗੀ। ਉੱਤੇ ਤਾਂ ਨਹੀਂ ਗਈ ਕਿਤੇ?
ਕੋਈ ਗੱਲ ਨਹੀਂ, ਵੇਖ ਤੂੰ ਵੀ ਰੱਬ ਤੇ ਭਰੋਸਾ ਰੱਖ ਤੇ ਕੋਈ ਵਧੀਆ ਜਿਹੀ ਕੁੜੀ ਵੇਖ ਕੇ ਵਿਆਹ ਕਰਾ ਲਵੀਂ, ਮੈਨੂੰ ਯਾਦ ਨਾ ਕਰਿਆ ਕਰ।
ਸ਼ੰਮੀ, ਜੇ ਮੈਂ ਜੇ ਮੈਂ ਵਿਆਹ ਹੀ ਕਰਾਉਣਾ ਹੁੰਦਾ ਨਾ, ਤੇ ਜਦੋਂ ਤੇਰੇ ਵਿਆਹ ਦੀ ਖਬਰ ਮੈਨੂੰ ਪਤਾ ਲੱਗੀ ਸੀ ਨਾ, ਉਸੇ ਦਿਨ ਹੀ ਵਿਆਹ ਕਰਾ ਲੈਂਦਾ ਮੈਂ।
ਨਹੀਂ ਸਾਹਿਲ, ਤੂੰ ਆਪਣੀ ਲਾਈਫ ਬਰਬਾਦ ਨਾ ਕਰ। ਵੇਖ ਲੈ, ਜੇ ਕਦੀ ਵੀ ਤੂੰ ਮੈਨੂੰ ਕਿਤੇ ਪਿਆਰ ਕੀਤਾ ਹੈ ਨਾ, ਤੇ ਮੈਨੂੰ ਇਹ ਵਾਅਦਾ ਕਰ ਕਿ ਤੂੰ ਵਿਆਹ ਕਰਾ ਲੇਗਾ ਕਿਸੇ ਹੋਰ ਨਾਲ, ਮੈਨੂੰ ਨਾ ਯਾਦ ਕਰਿਆ ਕਰ ਸਾਹਿਲ।
ਸ਼ੰਮੀ, ਮੈਂ
ਮੇਰੀ ਜ਼ਿੰਦਗੀ ਨਰਕ ਬਣ ਗਈ ਹੈ ਬਸ।
ਮੈਂ ਤੈਨੂੰ ਇੱਕੋ ਗੱਲ ਕਹੂੰਗਾ, ਭਾਵੇਂ ਅੱਜ ਭਾਵੇਂ ਦਸ ਸਾਲ ਬਾਅਦ, ਤੂੰ ਮੈਨੂੰ ਜਿੱਥੇ ਮਰਜ਼ੀ ਵੇਖ ਲਈ, ਮੈਂ ਉਸੇ ਮੋੜ ਤੇ ਖੜਾ ਹੋਊਂਗਾ, ਤੇਰਾ ਇੰਤਜ਼ਾਰ ਕਰੂੰਗਾ।
ਨਹੀਂ ਸਾਹਿਲ ਨਹੀਂ, ਚੱਲ ਠੀਕ ਆ, ਮੈਂ ਤੇਰੇ ਕੋਲ ਮਾਫੀ ਮੰਗਦੀ। ਮੈਂ ਨਾ ਬੜੀ ਦੁਖੀ ਸੀ ਤੇ ਮੈਂ ਤੇਰਾ ਨੰਬਰ ਡਾਇਲ ਕਰਤਾ। ਪਲੀਜ਼ ਮੈਨੂੰ ਮਾਫ ਕਰ ਦੀ ਸਾਹਿਲ।
ਚੱਲ ਸ਼ੰਮੀ, ਚੱਲ ਸ਼ੰਮੀ, ਤੂੰ ਰੋ ਨਾ, ਤੂੰ ਰੋ ਨਾ।
ਚੱਲ ਠੀਕ ਆ, ਓਕੇ।
ਮੇਰੀ ਹੈ।
ਇੱਥੇ ਕਰ ਲਿਓ।
ਕੁਝ ਨਹੀਂ ਰਣਜੀਤ, ਉਹ ਬਸ ਫੋਨ ਕਰਨ ਲੱਗੀ ਸੀ ਭਾਬੀ ਜੀ ਉਹਨਾਂ ਨੂੰ।
ਹੂੰ ਭਾਬੀ ਜੀ ਉਹਨਾਂ ਨੂੰ ਨਹੀਂ,
ਉਹ ਭਾਬੀ ਕਹਿੰਦੇ ਮੈਂ ਘਰ ਨਹੀਂ ਹੈਗੀ।
ਉਹ ਭਾਬੀ ਨਹੀਂ ਆ ਇਹ, ਹੋਰ ਕਿਸੇ ਨੂੰ ਡਰਾਮੇ ਜੇ ਕਰੀ। ਮੇਰੀ ਗੱਲ ਸੁਣ, ਸੁਣ ਲਿਆ ਮੈਂ ਸਾਰੀਆਂ ਗੱਲਾਂ ਤੇਰੀਆਂ। ਇਹ ਕੌਣ ਆ? ਇਹ ਕਿਹੜਾ ਤੇਰਾ ਯਾਰ ਆ? ਦੱਸ, ਜਿਹਨਾਂ ਗੱਲਾਂ ਕਰਨ ਡਈ ਤੂੰ। ਪੂਰੀਆਂ ਗੱਲਾਂ ਸੁਣ ਲਈਆਂ ਮੇਰੇ, ਕਿਹੜੀ ਸਫਾਈਆਂ ਨਾ ਦੇਈ ਹੁਣ।
ਨਹੀਂ ਰਣਜੀਤ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਹਾਂ,
ਮੇਰਾ ਤੇ ਜੋ ਕੁਝ ਹੈ ਬਸ ਇੱਥੇ ਹੀ ਆ ਹੁਣ।
ਇੱਕ ਮਿੰਟ, ਆਹ ਕੌਣ ਹੈ? ਆਹ ਕੌਣ ਆ? ਰੋਇਆ ਨਾ ਕਰ, ਧਿਆਨ ਨਾਲ ਸੁਣ ਇੱਧਰ ਆ, ਇੱਧਰ ਵੇਖ। ਛੱਡ।
ਰਣਜੀਤ ਮੈਨੂੰ ਛੱਡੋ।
ਆਹ ਕੌਣ ਹੈ?
ਉਹ
ਇਹ ਸਾਹਿਲ ਕੌਣ ਹੈ?
ਮੇਰੀ ਗੱਲ ਸੁਣੋ, ਉਹ ਨਾ ਬਸ ਵੈਸੇ ਮੇਰਾ ਜਸਟ ਫਰੈਂਡ ਸੀ, ਮੇਰਾ ਉਹਦੇ ਨਾਲ ਕੁਝ ਨਹੀਂ ਹੈਗਾ ਹੁਣ।
ਤੇ
ਪਲੀਜ਼ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਕਦੀ ਗੱਲ ਨਹੀਂ ਕਰਾਂਗੀ ਉਹਦੇ ਨਾਲ।
ਮੇਰੀ ਗੱਲ ਸੁਣ, ਕਰ ਜਿੰਨੀ ਵਾਰ ਮਰਜ਼ੀ ਕਰ, ਪਹਿਲਾਂ ਮੇਰੀ ਗੱਲ ਸੁਣ।
ਮੈਂ
ਜਦੋਂ ਤੈਨੂੰ ਮੈਂ ਕਿਹਾ ਸੀਗਾ ਤੇਰਾ ਕੋਈ ਪਿੱਛੇ ਹੈਗਾ ਕਿ ਨਹੀਂ ਹੈਗਾ, ਤੂੰ ਕੀ ਮੈਨੂੰ ਕੀ ਕਿਹਾ ਸੀਗਾ ਵੀ ਨਹੀਂ ਹੈਗਾ, ਮੇਰਾ ਕੁਝ ਵੀ ਨਹੀਂ ਰਿਹਾ, ਮੇਰਾ ਪਿੱਛੇ ਤਾਂ ਕੁਝ ਵੀ ਨਹੀਂ ਹੈਗਾ।
ਨਹੀਂ ਰਣਜੀਤ, ਮੇਰੀ ਉਹਦੇ ਨਾਲ ਹੁਣ ਕੋਈ ਗੱਲ ਨਹੀਂ ਇਸ ਤਰ੍ਹਾਂ ਦੀ।
ਤੇ ਪਰ ਮੈਨੂੰ ਝੂਠ ਕਿਉਂ ਬੋਲਿਆ ਤੂੰ?
ਉਹ ਵੈਸੇ ਬਸ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਮੇਰੇ ਘਰਦਿਆਂ ਨਾਲ ਗੱਲ ਕਰਨਾ ਚਾਹੁੰਦਾ ਸੀ, ਇਦਾਂ ਦੀ ਕੋਈ ਗੱਲ ਨਹੀਂ ਸੀ ਉਹਦੇ 'ਚ।
ਵਿਆਹ ਕਰਾਉਣਾ ਚਾਹੁੰਦਾ ਸੀ।
ਉਹਨੇ ਕਦੀ ਕਦੀ ਮੇਰੇ ਨਾਲ ਗੱਲਬਾਤ ਨਹੀਂ ਕੀਤੀ ਉੱਦਾਂ। ਉਹ ਭਾਬੀ ਹੁਣਾਂ ਨੂੰ ਪੁੱਛਦਾ ਸੀ ਕਿ ਮੇਰੇ ਨਾਲ ਵਿਆਹ ਕਰ ਦਿਓ ਇਹਦਾ।
ਇਹ ਜਿਹੜੇ ਨਾ ਡਰਾਮੇ ਆ, ਤੇਰੀਆਂ ਕਹਾਣੀਆਂ, ਇਹ ਤੂੰ ਆਪਣੇ ਕੋਲ ਰੱਖ, ਇਹਨਾਂ ਮੈਨੂੰ ਕੋਈ ਫਰਕ ਨਹੀਂ ਪੈਣਾ। ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਮੈਂ। ਤੇ ਆਹ ਵੇਖ ਤੇਰੇ ਡਰਾਮੇ ਆ, ਸਾਰੇ ਰਿਕਾਰਡਿੰਗ ਕਰ ਲਏ ਮੈਂ।
ਰਣਜੀਤ, ਰਣਜੀਤ, ਇਹ ਕੀ ਕੀਤਾ ਤੁਸੀਂ? ਪਲੀਜ਼ ਇਹਨੂੰ ਡਿਲੀਟ ਕਰ ਦਿਓ ਵੀਡੀਓ ਨੂੰ। ਪਲੀਜ਼ ਰਣਜੀਤ, ਇਹਨੂੰ ਵੀਡੀਓ ਨੂੰ ਡਿਲੀਟ ਕਰ ਦਿਓ ਪਲੀਜ਼।
ਡਿਲੀਟ ਨਹੀਂ, ਡਿਲੀਟ ਰੂਟ ਕੋਈ ਨਹੀਂ ਕਰਨਾ। ਹੁਣ ਤਾਂ ਤੈਨੂੰ ਮਾਰਨ ਦੀ ਲੋੜ ਵੀ ਨਹੀਂ ਹੈ, ਠੀਕ ਹੈ ਨਾ? ਆ ਮਾਰ ਤੋਂ ਤਕੜੀ ਚੀਜ਼ ਆ ਗਈ ਮੇਰੇ ਕੋਲ, ਇਹ ਤੇਰੇ ਘਰ ਪਹੁੰਚਣੀ ਸਾਰੀ ਚੀਜ਼, ਤੇ ਮੈਂ ਤੇਰੀ ਮਾਤਾ ਨੂੰ ਸਾਰਾ ਕੁਝ ਦੱਸ ਦੇਣਾ ਹੈ। ਤੈਨੂੰ ਇੱਕ ਛੋਟੀ ਜਿਹੀ ਗੱਲ ਕਹੀ ਬਸ, ਮੇਰੇ ਜਨਮ ਦਿਨ ਤੇ ਮੈਨੂੰ ਗੱਡੀ ਚਾਹੀਦੀ ਆ, ਠੀਕ ਆ? ਤੇ ਬਾਕੀ ਜਿਹੜੇ ਮੈਂ ਆਪਣੇ ਹਿਸਾਬ ਨਾਲ ਤੈਨੂੰ ਕਹਿਣਾ ਨਾ, ਉਸ ਹਿਸਾਬ ਨਾਲ ਚੱਲ ਇੱਥੇ, ਨਹੀਂ ਤਾਂ ਮੇਰੇ ਕੋਲ ਸਾਰਾ ਕੁਝ ਪਿਆ ਈ। ਹਾਲੀ ਮੈਂ ਨਾ ਥੱਲੇ ਨਹੀਂ ਉਹਨਾਂ ਨੂੰ ਕੋਈ ਦੱਸਿਆ, ਉਹ ਵੀ ਮੈਂ ਹਿਸਾਬ ਕਿਤਾਬ ਲਾਉਣਾ, ਦੱਸਣਾ ਕਿ ਨਹੀਂ ਦੱਸਣਾ, ਠੀਕ ਹੈ ਨਾ? ਸਮਝ ਗਈ? ਸਮਝ ਆ। ਤੇ ਮੇਰੀ ਗੱਡੀ ਲਈ ਕਹਿ ਦੇ।
ਜਾ ਕਿਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।
ਹੈਲੋ।
ਹੈਲੋ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ? ਠੀਕ ਠਾਕ ਆ?
ਬਸ ਠੀਕ ਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਵਧੀਆ। ਅੱਜ ਕਿੱਥੋਂ ਵੀਰ ਦੀ ਯਾਦ ਆ ਗਈ ਇੰਨੇ ਦਿਨਾਂ ਬਾਅਦ?
ਨਹੀਂ ਵੀਰੇ, ਬਸ ਇਦਾਂ ਟਾਈਮ ਹੀ ਨਹੀਂ ਲੱਗਦਾ। ਤੁਹਾਨੂੰ ਪਤਾ ਨਵਾਂ ਨਵਾਂ ਘਰ ਆ ਹੱਲੇ, ਜੀਆਂ ਨੂੰ ਸਮਝਣ 'ਚ ਟਾਈਮ ਲੱਗੂਗਾ।
ਠੀਕ ਹੈ, ਠੀਕ ਹੈ। ਠੀਕ ਠਾਕ ਨਾ ਬਾਕੀ ਸਾਰੇ?
ਹਾਂਜੀ ਹਾਂਜੀ, ਸਾਰਾ ਕੁਝ ਵਧੀਆ ਵਾ। ਅੱਛਾ ਵੀਰੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਚਲੋ ਠੀਕ ਹੈ। ਕੱਲ?
ਹਾਂਜੀ, ਉਹ ਨਾ ਮੈਨੂੰ ਨਾ ਪੰਜ ਛੇ ਲੱਖ ਰੁਪਏ ਦੀ ਲੋੜ ਦੀ ਲੋੜ ਹੀ।
ਪੰਜ ਛੇ ਲੱਖ?
ਹਾਂਜੀ, ਉਹ ਨਾ ਦਰਅਸਲ ਤੁਹਾਨੂੰ ਮੈਂ ਦੱਸਦੀ ਹਾਂ, ਉਹ ਨਾ ਇਹਨਾਂ ਨੂੰ ਨਾ ਵਿਆਹ ਤੋਂ ਬਾਅਦ ਬਿਜ਼ਨਸ 'ਚ ਨਾ ਕਾਫੀ ਘਾਟਾ ਪੈ ਗਿਆ ਰਣਜੀਤ ਨੂੰ, ਤੇ ਇਹ ਨਾ ਆਪਣੇ ਟੱਬਰ 'ਚ ਸਲਾਹ ਕਰਦੇ ਪਏ ਸੀ ਕਿ ਆਪਾਂ ਹੁਣ ਕੀ ਕਰੀਏ।
ਇੰਨੇ ਦੀ ਕਾਹਦੀ ਲੋੜ ਪਈ?
ਕੋਈ ਲੋਨ ਲੂਣ ਪਹਿਲਾਂ ਹੀ ਇਹਨਾਂ ਨੇ ਚੁੱਕਿਆ ਹੋਇਆ ਵਾ ਤੇ ਉਹਨਾਂ ਦਾ ਨਾ ਕਿਤੇ ਹੱਥ ਨਹੀਂ ਪੈਂਦਾ ਪਿਆ। ਤੇ ਮੈਂ ਨਾ ਚੋਰੀ ਇਹਨਾਂ ਦੀਆਂ ਗੱਲਾਂ ਸੁਣੀਆਂ ਵਾ, ਇਹਨਾਂ ਨੇ ਤੇ ਮੈਨੂੰ ਕੁਝ ਨਹੀਂ ਦੱਸਿਆ। ਤੇ ਵੀਰੇ, ਮੈਂ ਚਾਹੁੰਦੀ ਸੀ ਜੇ ਆਪਾਂ ਇਹਨਾਂ ਦੀ ਹੈਲਪ ਕਰ ਦਈਏ ਤੇ ਚੱਲ ਕੋਈ ਬਿਜ਼ਨਸ ਸੈੱਟ ਕਰ ਲੈਣ ਤੇ ਆਪੇ ਫਿਰ ਹੌਲੀ ਹੌਲੀ ਵਾਪਸ ਕਰ ਦੇਣਗੇ ਤੁਹਾਡਾ ਪੈਸਾ।
ਉਹ ਤਾਂ ਤੇਰੀ ਗੱਲ ਸ਼ੰਮੀ ਭੈਣ ਠੀਕ ਆ, ਪਰ ਜੇ ਇਹ ਕਰ ਲੈਣਾ ਕਿ ਤੈਨੂੰ ਕਿਸੇ ਨੇ ਕਿਹਾ ਵਾ ਕਿ ਤੈਨੂੰ ਕਿਸੇ ਨੇ ਕਿਹਾ ਪਰ ਮੰਗਾ ਆਪਣੇ ਘਰ ਕੋ ਪੈਸੇ? ਹੋਈ ਗੱਲ ਤੇਰੀ ਕਿਸੇ ਨਾਲ?
ਨਹੀਂ ਨਹੀਂ ਵੀਰੇ, ਮੈਨੂੰ ਨਹੀਂ ਕੁਝ ਕਿਹਾ ਉਹਨਾਂ ਨੇ। ਮੈਂ ਤੇ ਆਪਣੀ ਤੌਰ ਤੇ ਤੁਹਾਨੂੰ ਇਹ ਚੀਜ਼ ਸਮਝਾਉਣ ਡਈ ਹਾਂ। ਕੁਝ ਵੀ ਨਹੀਂ ਕਿਹਾ ਉਹਨਾਂ ਨੇ, ਕੁਝ ਨਹੀਂ ਕਿਹਾ, ਨਾ ਹੀ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮੈਂ ਤੁਹਾਨੂੰ ਫੋਨ ਕਰਨ ਦੀ ਹਾਂ।
ਮੇਰੀ ਗੱਲ ਸੁਣ ਭੈਣੇ, ਪੈਸੇ ਬਾਹਰ ਨਹੀਂ, ਇਹ ਉਹਨਾਂ ਦਾ ਫਰਜ਼ ਹੈ, ਜੇ ਸਾਨੂੰ ਕਹਿਣਗੇ ਤੇ ਫੇਰ ਅਸੀਂ ਹੈਲਪ ਕਰ ਸਕਦੇ। ਪਹਿਲੀ ਗੱਲ ਇਹ ਆ ਕਿ ਸਾਡੇ ਕੋਲ ਇੰਨੇ ਪੈਸੇ ਕਿੱਥੋਂ ਆਪਾਂ ਐਡੀ ਛੇਤੀ ਦੇ ਸਕਦੇ ਹਾਂ?
ਹਮ, ਵੇਖ ਲਓ ਵੀਰੇ, ਜੇ ਤੁਸੀਂ ਕਰ ਸਕਦੇ ਹੋ, ਜੇ ਨਹੀਂ ਕਰ ਸਕਦੇ ਤੇ ਤੁਸੀਂ ਤਾਂ ਵੀ ਦੱਸ ਦਿਓ।
ਹੈਂ? ਉਹ ਤਾਂ ਭੈਣੇ ਤੇਰੀ ਗੱਲ ਸਹੀ ਆ, ਮੈਂ ਤੈਨੂੰ ਨਾ ਨਹੀਂ ਕਰ ਸਕਦਾ। ਬਾਕੀ ਤੈਨੂੰ ਪਤਾ ਤੇਰੇ ਵਿਆਹ ਤੇ ਇੰਨਾ ਖਰਚਾ ਹੋਇਆ, ਮੈਂ ਬਾਹਰ ਗਿਆ ਵਾਂ, ਹੈਂ। ਮੈਂ ਬਾਹਰ ਸੌਖਾ ਨਹੀਂ ਆ, ਇੱਥੇ ਰੋਟੀ ਪਾਣੀ ਦਾ ਕੋਈ ਇੰਨਾ ਸੌਖਾ ਨਹੀਂ ਹੈਗਾ। ਇੱਥੇ ਭੱਜਾ ਭੱਜਾ ਰੋਟੀ ਖਾਣੀ ਪੈਂਦੀ, ਜੋ ਟਾਈਮ ਹੋ ਜਾਂਦਾ ਵਾ। ਮੈਨੂੰ ਰਾਤ ਆ ਕੇ ਹੱਥ ਸੇਕਣੇ ਪੈਂਦੇ ਇੱਥੇ, ਤੇ ਮੈਂ ਸੌਖਾ ਨਹੀਂ ਹੈਗਾ ਕੋਈ ਬਾਹਰ। ਤੂੰ ਹੌਲੀ ਜਿਹੇ ਫੋਨ ਕਰ ਦਿੱਤਾ ਸੀ। ਬਾਕੀ ਤੈਨੂੰ ਸਿਰ ਮੱਥੇ ਉਹਨਾਂ ਤੈਨੂੰ ਕਿਹਾ ਵੀ ਨਾ, ਤੂੰ ਆਪਣੀ ਲੋ ਡਈ ਆ, ਤੂੰ ਇਹ ਗੱਲ ਭੁੱਲ ਜਾ।
ਹਮ,
ਇਹ ਕੰਮ ਏਦਾਂ ਦੇ ਕੰਮ ਨਹੀਂ ਕਰੀ ਹੁੰਦੇ। ਜਾਂ ਤੇ ਉਹਨਾਂ ਨੇ ਤੈਨੂੰ ਕਿਹਾ ਵਾ, ਸਿਫਾਰਸ਼ ਪਾਈ ਆ ਵੀ ਪੇਕੇ ਆਪਣੇ ਪੈਸੇ ਲੈ ਕੇ ਆ।
ਹਾਂਜੀ, ਚਲੋ ਕੋਈ ਗੱਲ ਨਹੀਂ ਫਿਰ, ਤੁਸੀਂ ਰਹਿਣ ਦਿਓ। ਤੇ ਬਾਕੀ ਮੰਮੀ ਜੀ ਤੇ ਭਾਬੀ ਜੀ ਨਾਲ ਕੋਈ ਗੱਲ ਨਾ ਕਰਨਾ। ਪਤਾ ਕੀ ਆ ਵੀਰੇ, ਅੱਗੇ ਹੱਥ ਟਾਈਟ ਰਹਿੰਦਾ ਘਰ 'ਚ, ਤੇ ਮੇਰੇ ਵਿਆਹ ਤੇ ਵੀ ਕਾਫੀ ਪੈਸਾ ਚੁੱਕਿਆ ਤੁਸੀਂ ਸਾਰਿਆਂ ਨੇ, ਤੇ ਉਹ ਟੈਨਸ਼ਨ ਨਾ ਲੈਣ।
ਉਹ ਤਾਂ ਉਹ ਤਾਂ ਮੈਨੂੰ ਠੀਕ ਆ ਭੈਣੇ ਪਤਾ ਵਾ, ਪਰ ਇੰਨੇ ਪੈਸੇ ਇੰਨੀ ਛੇਤੀ ਅਰੇਂਜ ਕਰਨੇ, ਤੈਨੂੰ ਪਤਾ ਹੀ ਆਪਾਂ ਹੁਣ ਥੋੜੇ ਜਿਹਾ ਚਿਰ ਹੋਇਆ ਵਿਆਹ ਕੀਤੇ ਨੂੰ, ਹੁਣ ਪੰਜ ਛੇ ਲੱਖ ਇੱਕਦਮ ਕੱਢਣਾ, ਇਹ ਪੰਜ ਛੇ ਹਜ਼ਾਰ ਰੁਪਇਆ ਤਾਂ ਹੈਗਾ ਨਹੀਂ ਆ ਵੀ ਮੈਂ ਕੱਢ ਕੇ ਦੇ ਦਾਂ ਤੈਨੂੰ। ਹੁਣ ਮੈਂ ਤੈਨੂੰ ਕੀ ਪਤਾ ਮੈਂ ਕਿੱਥੋਂ ਕਿੱਥੋਂ ਫੜ ਕੇ ਤੇਰਾ ਆਪਾਂ ਵਿਆਹ ਕੀਤਾ ਵਾ, ਹਰ ਇੱਕ ਚੀਜ਼ ਆਪਾਂ ਪਾਈ ਆ।
ਹਾਂਜੀ, ਚਲੋ ਕੋਈ ਗੱਲ ਨਹੀਂ।
ਹੈਂ? ਐਡੀ ਛੇਤੀ ਨਾਲ ਅਰੇਂਜ ਥੋੜੀ ਹੋ ਸਕਦਾ ਭੈਣ, ਤੂੰ ਆਪ ਸਿਆਣੀ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਚਲੋ ਠੀਕ ਹੈ ਫਿਰ।
ਬਾਕੀ ਚਲੋ ਤੇਰੀ ਸੋਚ ਵਧੀਆ ਵਾ।
ਮੈਨੂੰ ਨਾ ਇਹ ਆਵਾਜ਼ਾਂ ਮਾਰਨ ਡੇ ਆ।
ਚਲ ਠੀਕ ਆ, ਕੋਈ ਗੱਲ ਨਹੀਂ ਆ।
ਹਾਂਜੀ,
ਬਾਕੀ ਥੋੜੇ ਬਹੁਤੇ ਹੋਵੇ ਤੇ ਮੈਂ ਬਾਅਦ ਚ ਗੱਲ ਕਰ ਲਾਂਗਾ ਆਪਾਂ, ਹੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਹਾਂ, ਠੀਕ ਹੈ ਭੈਣ।
ਹਾਏ ਰੱਬਾ, ਵੀਰੇ ਨੇ ਵੀ ਨਾ ਕਰਤੀ। ਹੁਣ ਮੈਂ ਕੀ ਕਰਾਂ? ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ ਗੱਡੀ? ਜੇ ਮੈਂ ਇਹਨਾਂ ਨੂੰ ਗੱਡੀ ਨਾ ਲਿਆ ਕੇ ਦਿੱਤੀ, ਇਹਨਾਂ ਨੇ ਮੇਰੀ ਵੀਡੀਓ ਬਣਾਈ ਹੈ, ਪਤਾ ਨਹੀਂ ਕਿਹਨੂੰ ਕਿਹਨੂੰ ਵਿਖਾਉਣਗੇ, ਤੇ ਮੰਮੀ ਜੀ ਤੇ ਸੀਮਾ ਦੀਦੀ ਹੁਣੀ ਪਤਾ ਨਹੀਂ ਮੇਰਾ ਕੀ ਹਾਲ ਕਰਨਗੇ। ਮੈਨੂੰ ਤੇ ਛੱਜ 'ਚ ਪਾ ਕੇ ਛੱਟ ਦੇਣਾ ਸਾਰਿਆਂ ਨੇ। ਤੇ ਮੰਮੀ ਭਾਬੀ ਉਹਨਾਂ ਉਹ ਤੇ ਮੈਨੂੰ ਪਹਿਲਾਂ ਹੀ ਗਲਤ ਸਮਝਣ ਡੀਆਂ ਦੋਵੇਂ ਜਾਣੀਆਂ। ਮੈਂ ਤੇ ਐਸੀ ਫਸ ਗਈ ਆ, ਕੋਈ ਸਮਝ ਨਹੀਂ ਲੱਗਦੀ, ਕੋਈ ਰਾਹ ਹੀ ਨਹੀਂ ਨਿਕਲਣ ਦਿਆ ਕਿ ਮੈਂ ਕੀ ਕਰਾਂ।
ਕਿੱਥੇ ਗਏ ਸਾਰੇ ਜਾਣੇ? ਆ ਗਿਆ, ਬਹਿ ਜਾ।
ਹਾਂ ਮੰਮੀ,
ਕੀ ਕਰਨ ਡਈ ਏ ਚਵਲ ਜੀ?
ਉਹ ਦੱਸਦਾ ਲੱਤ ਠੀਕ ਹੈ, ਕਿੱਦਾਂ ਵਾ?
ਲੱਤ ਤੇ ਭਰਾਵਾ ਮੈਂ ਤਾਂ ਹੁਣ ਦਿਨਾਂ ਤੇ ਪੈ ਗਈ ਮੰਜੇ ਤੇ।
ਹਾਂ
ਹੈਂ, ਇਹਨੇ ਜਾਣ ਬੁੱਝ ਕੇ ਤੇਰੀ ਘਰ ਦੀ ਨੇ ਤੇਲ ਰੋੜਿਆ ਸੀ ਕਿ ਮੰਮੀ ਤਿਲਕੇ।
ਕੋਈ ਨਹੀਂ ਮੰਮੀ, ਤੁਸੀਂ ਮੇਰੀ ਗੱਲ ਸੁਣੋ, ਫਿਕਰ ਨਾ ਕਰੋ। ਇਹ ਜਿਹੜੀ ਤੁਹਾਡੀ ਸੱਟ ਲਾਈ ਨਾ, ਇਹਦਾ ਬਦਲਾ ਮੈਂ ਦੂਜੀ ਤਰ੍ਹਾਂ ਲਊਂਗਾ ਇਹਦੇ ਕੋਲੋਂ।
ਰਣਜੀਤ, ਉਹ ਤਾਂ ਤੂੰ ਲੈਣਾ ਹੀ ਆ। ਮੇਰੀ ਗੱਲ ਸੁਣ, ਇਹ ਹੋ ਸਕਦਾ ਹੈ ਜਾਂ ਇਹਨੇ ਸੀਮਾ ਵਾਸਤੇ ਤੇ ਜਾਂ ਤੇਰੇ ਸੱਟ ਲਾਉਣ ਵਾਸਤੇ ਤੇਲ ਨਾ ਰੋੜਿਆ ਹੋਵੇ। ਇਹ ਕੀ ਪਤਾ, ਉਹ ਤਾਂ ਕੁਦਰਤ ਉਦੋਂ ਤੇ ਮੈਂ ਚਲੀ ਗਈ ਆ।
ਪਰ ਜੋ ਵੀ ਹੈ ਮੰਮੀ, ਹੋਇਆ ਤਾਂ ਮਾੜਾ ਨਾ, ਲੱਗੀ ਤਾਂ ਆਪਣੇ ਸੱਟ ਆ ਨਾ, ਇਹਦੇ ਥੋੜੀ ਲੱਗੀ ਕਿਤੇ।
ਫਿਰ ਐਡੀ ਢੀਠ ਆ, ਉੱਠੀ ਵੀ ਨਹੀਂ ਹੈਗੀ ਹੈ, ਤੇ ਬਾਅਦ ਚੋਂ ਕਹੇ ਮੈਨੂੰ ਪਤਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ। ਪਤਾ ਨਹੀਂ ਕੀ ਗੱਲ ਆ, ਇਹ ਬਸ ਸੁਸਤੀ ਰਹਿੰਦੀ, ਉਹਨਾਂ ਕੋਈ ਕੰਮ ਨਾ ਕੋਈ ਕਾਰ, ਕੁਝ ਵੀ ਨਹੀਂ, ਰੋਂਦੀ ਰਹਿੰਦੀ ਬਲਛਣੀ ਜੀ। ਜਦੋਂ ਸਾਡੇ ਘਰ ਦੀ ਆਈ ਨਾ, ਜਦੋਂ ਦੀ ਆਈ ਆ, ਰੋਣਾ ਹੀ ਪਾ ਛੱਡਿਆ।
ਮੰਮੀ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਿਆ ਇਹ, ਤੁਸੀਂ ਮੈਨੂੰ ਰੋਕ ਕੇ ਰੱਖਿਆ, ਨਹੀਂ ਤਾਂ ਮੈਂ ਤਾਂ ਸੱਚੀ ਦੱਸਾਂ, ਮੈਂ ਤਾਂ ਹੁਣੇ ਦਾ ਫਾਹ ਵੜਦਾ।
ਮੇਰੀ ਗੱਲ ਸੁਣ, ਹਜੇ ਮੈਂ ਕਹਿੰਦੀ ਥੋੜੇ ਦਿਨ ਤੇ ਟੱਪ ਲੈਂਦੇ, ਨਹੀਂ ਤਾਂ ਲੋਕਾਂ ਨੇ ਕੀ ਕਹਿਣਾ। ਤੈਨੂੰ ਪਤਾ ਆਂਢ ਗੁਆਂਢ ਦੇ ਅੱਗੇ ਕੰਨ ਇੱਧਰ ਆ ਸਾਡੇ ਘਰ ਵੱਲ।
ਉਹ ਆਂਢ ਗੁਆਂਢ ਨੂੰ ਗੋਲੀ ਮਾਰੋ, ਉਹਨਾਂ ਦਾ ਤਾਂ ਕੰਮ ਹੀ ਇਹੋ ਆ। ਆਪਾਂ ਹੁਣ ਆਂਢ ਗੁਆਂਢ ਦਾ ਕਰਕੇ ਆਪਣੇ ਰਾਹ ਨਹੀਂ ਛੱਡ ਦੇਣੇ ਆ।
ਅੱਛਾ, ਆ ਤੇਰਾ ਜਨਮ ਦਿਨ ਆਣ ਡਿਆ, ਤੂੰ ਰਾਤੀ ਮੈਨੂੰ ਕਹਿਣ ਡਿਆ ਸੀ ਮੈਂ ਉਹਨੂੰ ਕੁਝ ਕਹਿਣਾ, ਕੀ ਕਿਹਾ ਈ ਉਹਨੂੰ?
ਕਹਿ ਕੇ ਆਇਆ ਮੰਮੀ ਮੈਨੂੰ, ਮੈਂ ਨਾ ਉਹਦੇ ਕੋਲ ਗੱਡੀ ਮੰਗ ਲਈ ਆ। ਮੈਂ ਕਿਹਾ ਮੈਨੂੰ ਚਾਹੀਦੀ ਗੱਡੀ, ਜਿੱਦਾਂ ਮਰਜ਼ੀ ਲਿਆ। ਤੇ
ਮੰਗ ਮੰਨ ਗਈ? ਮੰਨ ਗਈ ਆ?
ਮੰਨੂ ਕਿਉਂ ਨਾ, ਪੇ ਕਹੂਗੀ ਜਿੱਦਾਂ ਮਰਜ਼ੀ ਲਿਆਊਗੀ।
ਹਾਂ,
ਮੈਂ ਉਹਨੂੰ ਸਿੱਧੀ ਜਿਹੀ ਗੱਲ ਸਮਝਾ ਦਿੱਤੀ ਇੱਕ। ਨਾਲੇ ਮੰਮੀ, ਹੁਣ ਨਾ ਉਹਨੂੰ ਮੰਨਣਾ ਹੀ ਪੈਣਾ। ਪਤਾ ਗੱਲ ਕੀ ਆ, ਉਹ ਬੜਾ ਤਗੜਾ ਰਾਜ ਮੇਰੇ ਹੱਥ ਲੱਗਾ ਵਾ।
ਤਗੜਾ ਰਾਜ ਤੇਰੇ ਹੱਥ ਲੱਗਾ?
ਹਾਂ,
ਉਹ ਕਿਹੜਾ ਰਾਜ ਹੈ, ਮੈਨੂੰ ਤਾਂ ਦੱਸ ਦੇ।
ਉਹ ਕੋਈ ਨਹੀਂ ਮੰਮੀ, ਤੁਹਾਨੂੰ ਦੱਸ ਦੂੰਗਾ। ਤੁਸੀਂ ਸਮਝ ਲਓ ਵੀ ਗੱਡੀ ਛੱਡੋ, ਹੁਣ ਬੜਾ ਕੁਝ ਆਊਗਾ। ਤੇ ਇਹ ਇਹ ਉਹਦੇ ਪੇਕੇ ਜਾ ਕੇ ਨਾ ਬਾਰ-ਬਾਰ ਜਿਹੜੀ ਦੱਸਦੀ ਨਾ ਮੈਨੂੰ ਕਿ ਕੁੱਟਦੇ ਆ, ਮੈਨੂੰ ਮਾਰਦੇ ਆ, ਹੁਣ ਉਹ ਵੀ ਦੱਸਣ ਜੋਗੀ ਨਹੀਂ ਰਹਿ ਗਈ।
ਵੇ ਵੇ ਭੈੜਿਆ, ਐਸਾ ਕਿਹੜਾ ਰਾਜ ਹੈ ਜਿਹੜਾ ਤੇਰੇ ਹੱਥ ਲੱਗ ਗਿਆ ਹੈ? ਉਹ ਕਿਹੜੀ ਗਿੱਦੜ ਸਿੰਗੀ ਤੇਰੇ ਹੱਥ ਲੱਗ ਗਈ ਆ ਕਿ ਜੋ ਤੂੰ ਕਹੇਂਗਾ ਉਹ ਮੰਨੂਗੀ?
ਉਹ ਬੜੀ ਤਗੜੀ ਗਿੱਦੜ ਸਿੰਘੀ ਲੱਗੀ ਜੇ ਮੇਰੇ ਹੱਥ। ਤੁਸੀਂ ਛੱਡੋ ਗੱਲ ਨੂੰ, ਇਹ ਗੱਲ ਤੁਸੀਂ ਇਹ ਸਮਝੋ ਤੁਸੀਂ ਗੱਡੀ ਦੀਆਂ ਤਿਆਰੀਆਂ ਕਰੋ, ਗੱਡੀ ਆਉਣ ਵਾਲੀ ਬਸ। ਮੈਂ ਉਹਦੇ ਭਰਾ ਨੂੰ ਫੋਨ ਕਰ ਬਾਹਰ, ਉਹ ਖੇਡਦਾ ਡਾਲਰਾਂ 'ਚ, ਐਡੀਆਂ ਐਡੀਆਂ ਗੱਡੀਆਂ ਰੱਖੀ ਫਿਰਦੇ। ਤਾਂ ਮੇਰੇ ਦਸ ਪੰਦਰਾਂ ਲੱਖ ਲਈ ਗੱਡੀ ਮੇਰੇ ਲਈ ਕੀ ਚੀਜ਼, ਤੁਹਾਡੇ ਲਈ ਕੁਛ ਨਹੀਂ ਆ।
ਚੱਲ ਇਹ ਤਾਂ ਬੜਾ ਵਧੀਆ ਕੀਤਾ, ਜੇ ਗੱਡੀ ਆ ਜੂਗੀ ਨਾ, ਆ ਨਾਲ ਦੇ ਪਿਛਲੇ ਪਾਸੇ ਵਾਲੇ ਨਾ ਆ ਕਹਿੰਦੇ ਮਕਾਨ ਵੇਚਣ ਡਏ ਆ, ਆਪਣਾ ਘਰ ਤਾਂ ਛੋਟਾ ਜਿਹਾ ਲੱਗਣ ਡਿਆ, ਆ ਕੰਧ ਕੱਢ ਦਾਂਗੇ ਤੇ ਨਾਲ ਦੀ ਜਗ੍ਹਾ ਸਾਨੂੰ ਮਿਲ ਜੂਗੀ। ਪਹਿਲਾਂ ਗੱਡੀ ਲੈ, ਆਹੋ ਪਹਿਲਾਂ ਗੱਡੀ ਲੈ, ਫਿਰ ਘਰ ਕਵਾਂਗੇ।
ਅੱਛਾ, ਆਹ ਵਾਲੀ
ਹੈਂ
ਇਹ ਸਾਰਾ ਕੁਝ ਲੈ ਕੇ ਆਊਗੀ, ਆ ਨਾਲ ਵਾਲਾ ਘਰ ਵੀ ਲਵਾਂਗੇ। ਆ ਗੱਡੀ ਆ ਲੈਣ ਦੋ ਪਹਿਲਾਂ।
ਬਸ ਜੇ ਤੈਨੂੰ ਲੱਗਦਾ ਨਾ ਕਿ ਉਹ ਰਾਜ ਤੋਂ ਡਰਦੀ ਆ, ਤੇ ਬਸ ਫਿਰ ਉਹ ਰਾਜ ਨੂੰ ਰਾਜ ਹੀ ਰਹਿਣ ਦੇ ਤੇ ਇਹਨੂੰ ਦੱਬੀ ਰਹਿਣ ਦੇ, ਬਸ ਇਹਨੂੰ ਪੇਕਿਆਂ ਚ
ਡਰਦੀ ਉਹ ਥਰ ਥਰ ਕੰਬਣ ਦੀ, ਹੱਥ ਜੋੜਨ ਦੀ ਸੀ ਵੀ ਤੁਹਾਡੇ ਕੋਲ ਜਿਹੜੇ ਹੱਥ ਮੇਰੇ ਘਰਦਿਆਂ ਨੂੰ ਨਾ ਦੱਸ ਦਿਓ, ਐਡਾ ਕਹਿਰ ਨਾ ਕਰੋ। ਤੇ ਦੂਜੀ ਗੱਲ ਨਾ, ਉਹ ਰਾਜ ਦਾ ਸਬੂਤ ਵੀ ਮੇਰੇ ਕੋਲ ਹੈ।
ਵੇ ਵਿਖਾ ਦੇ ਸੀ।
ਉਹ ਟੈਨਸ਼ਨ ਨਾ ਲਓ ਮੰਮੀ, ਮੇਰੇ ਕੋਲ ਹੀ ਹੈ ਸਾਰਾ ਕੁਝ, ਮੇਰੇ ਕੋਲ ਆ, ਤੁਹਾਡੇ ਕੋਲ ਹੈ, ਕੀ ਗੱਲ ਹੈ, ਫਿਕਰ ਕਿਉਂ ਕਰਦੇ ਤੁਸੀਂ?
ਵੇ ਵੇ ਕਿੱਥੇ ਇੱਕ ਗੱਲ ਆ, ਜੇ ਇੱਕ ਗੱਲ ਹੁੰਦੀ ਤੇ ਮੈਂ ਵਹਿੰਦੀ ਉਹਨੂੰ, ਉਹ ਤਾਂ ਗੱਲ ਤੇਰੇ ਕੋਲ ਹੀ ਆ। ਦੂਜੀ ਗੱਲ, ਬਥੇਰਾ ਇਹਦਾ ਭਰਾ ਕਮਾਈ ਕਰਦਾ ਆ, ਸਾਰੀ ਦੁਨੀਆ ਕਹਿੰਦੀ ਆ, ਆ ਜਿਹੜੇ ਬਾਹਰ ਡੋਲੇ ਕਮ ਡਾਲਰ ਕਮਾਉਂਦੇ ਉਹ ਮੌਜਾਂ ਮਾਣਦੇ ਆ, ਤੇ ਮੌਜਾਂ ਦੱਸ ਇਹਦੇ ਇਕੱਲੀਆਂ ਪੇਕਿਆਂ ਨੇ ਮਾਰਨੀਆਂ, ਭੈਣ ਦੇ ਸਹੁਰਿਆਂ ਨੇ ਨਹੀਂ ਮਾਰਨੀਆਂ?
ਤੇ ਹੋਰ ਉਹ ਇਹਨੂੰ ਦੀਦਾ ਨਹੀਂ।
ਹੈਂ ਪਤਾ ਤੇ ਲੱਗੇ ਆਪਾਂ ਵੀ ਲੋਕਾਂ ਨੂੰ ਕਹਿਣ ਵਾਲੇ ਬਣੀਏ ਕਿ ਸਾਡੀ ਨੂੰਹ ਦਾ ਭਰਾ ਬਾਹਰ ਹੈਗਾ। ਨਾਲੇ ਮੇਰੀ ਗੱਲ ਸੁਣ, ਤੂੰ ਕੋਈ ਚੀਜ਼ ਹੀ ਮੰਗਾ ਖਾ, ਆਪਾਂ ਵੀ ਤਾਂ ਸ਼ਰੀਕ ਚ ਕਹੀਏ ਆ ਵੇਖੋ ਇਹਦੇ ਸਾਲੇ ਨੇ ਫੋਰਨ ਤੋਂ ਚੀਜ਼ ਭੇਜੀ ਹੈ।
ਸਹੀ ਗੱਲ ਮੰਮੀ, ਆ ਮੇਰੇ ਗੜੀ ਨਾ ਐਵੇਂ ਹੱਥ ਜਿਹੀ ਜੋੜੀ ਜਾਂਦੀ, ਐਡਾ ਕਹਿਰ ਨਾ ਕਰੋ, ਨਹੀਂ ਦੇ ਸਕਦੇ, ਦੇ ਨਹੀਂ ਸਕਦੇ। ਮੈਂ ਤੁਸੀਂ ਸਾਰਾ ਕੁਝ ਦੇ ਸਕਦੇ ਆ, ਜਿਹੜੇ ਠੇਠ ਨੇ ਜਿਹੜਾ ਮੇਰੇ ਸਾਹਮਣੇ ਕਰ ਕੁਝ, ਸਿੱਧੀ ਜੀ ਗੱਲ ਆ, ਆ ਮੈਨੂੰ ਲਿਆ ਕੇ ਦੇ ਜੋ ਮੈਨੂੰ ਚਾਹੀਦਾ ਵਾ।
ਉਦਣ ਵੇਖ ਇਹਦੀ ਭਰਜਾਈ ਕੀ ਕਹਿਣ ਡਈ ਸੀ, ਆ ਨਾ ਅੜਾ ਸੈਂਟ ਆ ਨਾ ਅਕੇ ਫੋਰਨ ਤੋਂ ਆਇਆ। ਇਹਦਾ ਭਰਾ ਵੀ ਵਿਆਹ ਦੇ ਵਿੱਚ ਜਦੋਂ ਵੇਟਰਾਂ ਨੂੰ ਡਾਲਰ ਦਿੱਤੀ ਸੀ, ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੈਂ ਵੇਟਰਾਂ ਨੂੰ ਡਾਲਰ ਦੇਣ ਡਿਆ, ਮੈਂ ਜੀਜੇ ਆਪਣੇ ਨੂੰ ਸਗਨ ਹੀ ਡਾਲਰਾਂ 'ਚ ਪਾ ਦਾਂ। ਸਾਨੂੰ ਤਾਂ ਰੁਪਈਆਂ ਨਾਲ ਸਗਨ ਪਾਇਆ ਇਹਨਾਂ ਨੇ।
ਤੇ ਫਿਕਰ ਨਾ ਕਰੋ, ਆ ਚਿੜੀ ਹੁਣ ਪੈਰ ਥੱਲੇ ਆ ਗਈ ਜੇ, ਇਹ ਨਹੀਂ ਹਿਲਦੀ ਹੁਣ। ਤੇ ਜੋ ਤੁਸੀਂ ਕਹੋਗੇ ਨਾ ਉਹੀ ਹੋਣਾ ਜੀ ਹੁਣ।
ਚੱਲ ਬਸ ਫਿਰ ਪੁੱਤਰਾ, ਆ ਗੱਡੀ ਮਾਨ ਤੋਂ, ਆ ਗੱਡੀ ਦੀ ਬੜੀ ਰੀਝ ਸੀ ਮੈਨੂੰ ਅਗਲੀ ਸੀਟ ਤੇ ਬਹਿਣ ਦੀ।
ਅੱਛਾ ਲੈ ਮੰਮੀ, ਤੁਸੀਂ ਅੱਡੀ ਅਗਲੀ ਸੀਟ ਛੱਡੋ, ਤੁਸੀਂ ਪੈਰ ਸਹੀ ਕਰੋ, ਤੁਹਾਨੂੰ ਗੱਡੀ ਚਲਾਉਣੀ ਸਿਖਾ ਦੂੰਗਾ ਮੈਂ, ਕਿਹੜੀ ਗੱਲ ਆ।
ਆਹੋ।
ਠੀਕ ਹੈ ਨਾ, ਫਿਕਰ ਨਾ ਕਰੋ।